ਸੋ ਲੋਕ ਸਭਾ ਸਪੀਕਰ ਦੇ ਨਾਲ ਜੁੜੀ ਸਭ ਤੋਂ ਅਹਿਮ ਖਬਰ ਦਾ ਜ਼ਿਕਰ ਕਰਨ ਲੱਗੇ ਹਾਂ। ਲੋਕ ਸਭਾ ਦੇ ਪ੍ਰੋ ਟਾਈਮ ਸਪੀਕਰ ਦੀ ਨਿਯੁਕਤੀ ਕੀਤੀ ਗਈ ਹੈ, ਯਾਨੀ ਕਿ ਭਰਤਰੂਹਰੀ ਮਹਿਤਾਬ ਨੂੰ ਲੋਕ ਸਭਾ ਦਾ ਪ੍ਰੋ ਟਾਈਮ ਸਪੀਕਰ ਨਿਯੁਕਤ ਕੀਤਾ ਗਿਆ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਇਹ ਨਿਯੁਕਤੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸੰਵਿਧਾਨ ਦੀ ਧਾਰਾ ਪਚਾਨਵੇਂ ਦੇ ਤਹਿਤ ਮਹਿਤਾਬ ਨੂੰ ਪ੍ਰੋ ਟਾਈਮ ਸਪੀਕਰ ਨਿਯੁਕਤ ਕੀਤਾ ਹੈ। ਤਾਂ ਉੜੀਸਾ ਦੇ ਕਟਕ ਲੋਕ ਸਭਾ ਹਲਕੇ ਤੋਂ ਚੁਣੇ ਗਏ ਛਿਆਹਠ ਵਰ੍ਹਿਆਂ ਦੇ ਸੰਸਦ ਮੈਂਬਰ ਭਰਤਰੂਹਰੀ ਮਹਿਤਾਬ ਲੋਕ ਸਭਾ ਦੇ ਪ੍ਰੋ ਟਾਈਮ ਸਪੀਕਰ ਹੋਣਗੇ। ਮਹਿਤਾਬ ਪਿਛਲੇ ਸੱਤ ਪਲਾਨਾਂ ਤੋਂ ਲਗਾਤਾਰ ਲੋਕ ਸਭਾ ਐਮਪੀ ਬਣਦੇ ਆ ਰਹੇ ਨੇ। ਸਭ ਤੋਂ ਪਹਿਲਾਂ ਉਹ ਉੱਨੀ ਸੌ ਅਠਾਨਵੇਂ ਵਿੱਚ ਐਮਪੀ ਚੁਣੇ ਗਏ। ਇਸ ਤੋਂ ਬਾਅਦ ਉਹ ਲਗਾਤਾਰ ਉੱਨੀ ਸੌ ਨੜਿਨਵੇਂ, ਦੋ ਹਜ਼ਾਰ ਚਾਰ, ਦੋ ਹਜ਼ਾਰ ਨੌ, ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਅਤੇ ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਬਿਨਾਂ ਨਾਗਾ ਪਾਏ ਲੋਕ ਸਭਾ ਚੋਣ ਜਿੱਤ ਕੇ ਪਾਰਲੀਮੈਂਟ ਪਹੁੰਚੇ ਨੇ। ਫਰਕ ਸਿਰਫ ਇੰਨਾ ਹੈ ਕਿ ਉਹ ਪਹਿਲੀਆਂ ਛੇ ਚੋਣਾਂ ਨਵੀਨ ਪਟਨਾਇਕ ਵਾਲੀ ਬਿਜੂ ਜਨਤਾ ਦਲ ਬੀਜੇਡੀ ਦੀ ਟਿਕਟ ਤੇ ਜਿੱਤੇ ਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਬੀਜੇਡੀ ਛੱਡ ਕੇ BJP 'ਚ ਸ਼ਾਮਲ ਹੋ ਗਏ ਸਨ। ਸੋ ਸਾਬਕਾ ਬੀਜੂ ਵੈਟਰਨ ਹੁਣ ਭਾਜਪਾ ਤੋਂ ਲੋਕ ਸਭਾ ਮੈਂਬਰ ਨੇ, ਤਾਂ ਭਾਜਪਾ ਦੇ ਵੱਲੋਂ ਲੋਕ ਸਭਾ ਮੈਂਬਰ ਨੇ। ਤਾਂ ਪ੍ਰੋ ਟਾਈਮ ਸਪੀਕਰ ਨਿਯੁਕਤ ਕੀਤਾ ਗਿਆ। ਪ੍ਰੋ ਟਾਈਮ ਦਾ ਅਰਥ ਹੈ ਕਿ ਆਰਜ਼ੀ ਜਾਂ ਅਸਥਾਈ। ਸੋ ਇਸ ਅਹੁਦੇ ਤੇ ਚੁਣਿਆ ਸਪੀਕਰ ਪੱਕੇ ਜਾਂ ਸਥਾਈ ਸਪੀਕਰ ਦੀ ਚੋਣ ਤੱਕ ਕੰਮ ਕਰਦਾ ਹੈ। ਉਸ ਤੋਂ ਬਾਅਦ ਇਹ ਅਹੁਦਾ ਆਪਣੇ ਆਪ ਖਤਮ ਹੋ ਜਾਂਦਾ ਹੈ। ਪ੍ਰੋ ਟਾਈਮ ਸਪੀਕਰ ਦਾ ਸਭ ਤੋਂ ਵੱਡਾ ਕੰਮ ਨਵੇਂ ਚੁਣੇ ਐਮਪੀਜ਼ ਨੂੰ ਸਹੁੰ ਚੁਕਾਉਣਾ ਹੁੰਦਾ ਹੈ। ਆਮ ਤੌਰ ਤੇ ਇਹ ਰਵਾਇਤ ਹੁੰਦੀ ਹੈ ਕਿ ਲੋਕ ਸਭਾ 'ਚ ਸਭ ਤੋਂ ਵੱਧ ਸੀਨੀਅਰ ਐਮਪੀ ਨੂੰ ਵੱਧ ਤੋਂ ਵੱਧ ਇਹ ਮਾਣ ਦਿੱਤਾ ਜਾਂਦਾ ਹੈ। ਤਾਂ ਸੰਵਿਧਾਨ 'ਚ ਇਸ ਗੱਲ ਦਾ ਕੋਈ ਜ਼ਿਕਰ ਨਹੀਂ, ਪਰ Handbook on the Working of Ministry of Parliamentary Affairs ਇਸ ਰਵਾਇਤ ਦੀ ਗੱਲ ਕਹੀ ਗਈ ਹੈ। ਸੋ ਭਰਤੂਹਰੀ ਮਹਿਤਾਬ ਨੂੰ ਲੋਕ ਸਭਾ ਦਾ ਪ੍ਰੋ ਟਾਈਮ ਸਪੀਕਰ ਨਿਯੁਕਤ ਕਰ ਦਿੱਤਾ ਗਿਆ। ਉੜੀਸਾ ਦੇ ਕਟਕ ਲੋਕ ਸਭਾ ਹਲਕੇ ਤੋਂ ਉਹ ਚੋਣ ਜਿੱਤ ਕੇ ਪਾਰਲੀਮੈਂਟ ਪਹੁੰਚੇ ਨੇ। ਛਿਆਹਠ ਵਰ੍ਹਿਆਂ ਦੇ ਨੇ ਭਰਤਰੂਹਰੀ ਮਹਿਤਾਬ, ਜਿਨ੍ਹਾਂ ਨੂੰ ਲੋਕ ਸਭਾ ਦਾ ਪ੍ਰੋ ਟਾਈਮ ਸਪੀਕਰ ਨਿਯੁਕਤ ਕਰ ਦਿੱਤਾ ਗਿਆ। ਤਾਂ ਲੋਕ ਸਭਾ ਸਪੀਕਰ ਦੀ ਚੋਣ ਨੂੰ ਲੈ ਕੇ ਲਗਾਤਾਰ ਸਿਆਸਤ ਭਖੀ ਹੋਈ ਸੀ। ਇਹ ਵੀ ਦਾਅਵੇ ਕੀਤੇ ਜਾਂਦੇ ਰਹੇ ਮੀਡੀਆ ਰਿਪੋਰਟਸ ਦੇ ਵਿੱਚ ਜਾਂ ਵੱਖ-ਵੱਖ ਇਹ ਚਰਚਾਵਾਂ ਸੀ ਮੀਡੀਆ, ਸੋਸ਼ਲ ਮੀਡੀਆ ਤੇ ਕਿ ਜੇ ਜਿਹੜੀ TDP ਹੈ ਉਹ ਲੋਕ ਸਭਾ ਸਪੀਕਰ ਦੇ ਅਹੁਦੇ ਦੀ ਮੰਗ ਕਰ ਸਕਦੀ ਹੈ BJP ਤੋਂ। ਇਸ ਨੂੰ ਲੈ ਕੇ ਵੀ BJP ਅਤੇ TDP ਦੇ ਵਿਚਾਲੇ ਖਟਾਸ ਪੈਦਾ ਹੋ ਸਕਦੀ ਹੈ। ਇਹ ਚਰਚਾਵਾਂ ਅਕਸਰ ਚੱਲ ਰਹੀਆਂ ਸੀ, ਪਰ ਇਸ ਵਿਚਾਲੇ ਇਹ ਅਹਿਮ ਖਬਰ ਹੈ ਕਿ ਲੋਕ ਸਭਾ ਸਪੀਕਰ ਨੂੰ ਲੈ ਕੇ ਜਿਹੜੀ ਨਿਯੁਕਤੀ ਹੈ ਹਾਲੇ ਪੱਕੇ ਤੌਰ ਤੇ ਤਾਂ ਨਹੀਂ ਕੀਤੀ ਗਈ, ਪਰ ਪ੍ਰੋ ਟਾਈਮ ਸਪੀਕਰ ਮਹਿਤਾਬ ਹੋਰਾਂ ਨੂੰ ਜ਼ਰੂਰ ਨਿਯੁਕਤ ਕਰ ਦਿੱਤਾ ਗਿਆ।